ਝੋਨੇ ਦੇ ਉੱਪਰ ਸਪਰੇਅ ਦਾ ਸਮਾਂ ਕਦੋਂ ਆ, ਕਦੋਂ ਕਰਨੀ ਚਾਹੀਦੀ ਹੈ, ਕਿਹੜੀ ਸਪਰੇਅ ਕਰਨੀ ਆ? ਕਿਉਂਕਿ ਕਈ ਕਿਸਾਨ ਵੀਰ ਤਾਂ ਢੋਲੀਆਂ ਚੱਕ ਕੇ ਖੇਤਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ, ਕੋਈ NPK ਸਪਰੇਅ ਕਰ ਰਿਹਾ, ਬੋਰਨ ਜ਼ਿੰਕ ਕਰ ਰਿਹਾ ਤੇ ਦਾਣੇਦਾਰ ਤੇ ਕੀੜੇ ਮਾਰ ਜਿਹੜੀ ਆ ਉਹ ਵੀ ਖੇਤ ਦੇ ਵਿੱਚ ਪਾਉਣ ਦੀ ਕਾਹਲ ਕਰ ਰਹੇ ਆ। ਅਸੀਂ ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਿਸਾਨ ਭਰਾਵੋ, ਹੁਣ ਝੋਨੇ ਦੇ ਉੱਪਰ ਤਿੰਨ ਰੇਹਾਂ ਤੋਂ ਬਾਅਦ ਆਪਾਂ ਨੂੰ ਪਤਾ ਹੈ ਕਿ ਜਿਹੜੀ ਸਪਰੇਅ ਆ, ਜਿਹੜੀਆਂ ਅਗੇਤੀਆਂ ਫਸਲਾਂ ਨੇ ਉਹਦੇ ਤੇ ਸਮੇਂ ਸਿਰ ਲੱਗੀਆਂ ਨੇ, ਉਹਦੇ ਤੇ ਸਪਰੇਅ ਦਾ ਸਮਾਂ ਹੋ ਚੁੱਕਿਆ, ਕਿਉਂਕਿ ਪੈਂਹਠ ਤੋਂ ਸੱਤਰ ਦਿਨਾਂ ਦੇ ਵਿੱਚ ਆ ਜਿਹੜਾ ਉਹ ਸਮਾਂ ਹੁੰਦਾ ਹੈ। ਪਰ ਮਸਲਾ ਇਹ ਆ ਕਿ NPK ਦਾ ਤਾਂ ਆਪਾਂ ਨੂੰ ਪਤਾ ਵੀ ਇਹਦਾ ਖੇਤ ਨੂੰ ਫਾਇਦਾ, ਪਰ ਕੀ ਹੋਰ ਜਿਹੜੇ ਆਪਾਂ ਤੱਤ ਪਾਈ ਜਾਂਦੇ ਆ ਵੀ ਉਹਦੀ ਆਪਾਂ ਨੂੰ ਖੇਤ ਦੇ ਵਿੱਚ ਲੋੜ ਹੈਗੀ ਵੀ ਆ ਜਾਂ ਨਹੀਂ ਹੈਗੀ। ਜਿਵੇਂ ਹੁਣ ਪੋਟਾਸ ਕਈਆਂ ਨੇ ਖੇਤ ਦੇ ਵਿੱਚ ਪਾਇਆ ਤੇ ਉਹ ਸੋਲਿਡ ਫਾਰਮ ਦੇ ਵਿੱਚ ਪਾਤਾ ਤੇ ਉਹ ਹੁਣ ਸਪਰੇਅ ਵੀ ਕਰੀ ਜਾਂਦੇ ਆ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਦੇਣੀ ਆ ਉਹਨਾਂ ਨੇ ਤਾਂ ਜਿਹੜਾ ਬਿੱਲ ਆ ਬਿੱਲ ਆਪਾਂ ਨੂੰ ਬਣਾ ਕੇ ਦੇ ਦੇਣਾ, ਪਰਚੀ ਬਣਾ ਕੇ ਦੇ ਦੇਣੀ ਆ। ਕਿਉਂਕਿ ਜ਼ਿਆਦਾਤਰ ਦੇਖਿਆ ਜਿਹੜੇ ਕਿਸਾਨ ਵੀਰ ਨੇ, ਕਿਸਾਨ ਵੀਰ ਦੇਖੋ ਦੇਖ ਵੀ ਉਹਨੇ ਆਹ ਸਪਰੇਅ ਕਰਤੀ, ਉਹਦੇ ਖੇਤ ਦੇ ਵੱਟ ਦੇ ਉੱਤੇ ਆਹ ਪੈਕਟ ਪਿਆ ਸੀ ਤੇ ਇਹੀ ਸਪਰੇਅ ਅਸੀਂ ਕਰ ਦਿੰਦੇ ਹਾਂ। ਦੇਖੋ ਕਿਸਾਨ ਵੀਰੋ, ਜਿਹੜੀ ਚੀਜ਼ ਦੀ ਤੱਤ ਦੀ ਲੋੜ ਆ ਉਹੀ ਖੇਤ ਵਿੱਚ ਆਪਾਂ ਪਾਈਏ ਤਾਂ ਹੀ ਆਪਾਂ ਨੂੰ ਫਾਇਦਾ ਕਰੂਗੀ। ਜਿਵੇਂ ਹੁਣ ਇੱਕ ਕਿਸੇ ਸਰੀਰ ਨੂੰ, ਕਿਸੇ ਬਾਡੀ ਨੂੰ ਆਪਾਂ ਨੂੰ ਪਿਆਸ ਲੱਗੀ ਹੋਈ ਆ, ਕਿਸੇ ਇਨਸਾਨ ਨੂੰ ਪਿਆਸ ਲੱਗੀ ਆ ਤੇ ਉਹਨੂੰ ਆਪਾਂ ਕਹੀ ਜਾਈਏ ਵੀ ਤੂੰ ਬਰਗਰ ਖਾ ਲਾ, ਉਹ ਕਹਿੰਦਾ ਨਹੀਂ ਮੈਨੂੰ ਹੁਣ ਪਿਆਸ ਲੱਗੀ ਆ ਤਾਂ ਮੈਨੂੰ ਪਾਣੀ ਦਿਓ। ਹੁਣ NPK ਦੀ ਲੋੜ ਆ ਖੇਤ ਦੇ ਵਿੱਚ ਤਾਂ NPK ਹੀ ਪਾਓ। ਜਿਹੜਾ ਫੰਗੀਸਾਈਡ ਆ ਜਾਂ ਦਾਣੇਦਾਰ ਦੇ ਵੱਲ ਹਜੇ ਜਾਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜਾ ਵੈਦਰ ਆ, ਵੈਦਰ ਬਹੁਤ ਵਧੀਆ ਹੋਇਆ ਹੋਇਆ ਇਸ ਵਾਰ। ਆਪਾਂ ਨੂੰ ਸਿਰਫ ਹੁਣ ਜਿਹੜਾ ਆ, ਹੁਣ ਕਈ ਕਿਸਾਨ ਵੀਰ ਨੇ ਉਹ ਪਾਣੀ ਖੇਤ ਦੇ ਵਿੱਚ ਉਵੇਂ ਹੀ ਛੱਡੀ ਰੱਖਦੇ ਆ, ਹਾਲਾਂਕਿ ਹੁਣ ਹਵਾ ਲਵਾਉਣ ਦਾ ਸਮਾਂ, ਜਿੰਨਾ ਹਵਾ ਲਵਾਵਾਂਗੇ ਓਨਾ ਆਪਾਂ ਨੂੰ ਫਾਇਦਾ ਹੋਊਗਾ। ਇਸ ਕਰਕੇ ਜਿਹੜੀ ਖੇਤੀ ਆ, ਫਸਲ ਆ, ਫਸਲ ਐਕਸਪੈਰੀਮੈਂਟ ਨਹੀਂ ਵੀ ਇਹਦੇ 'ਚ ਆਹ ਸਪਰੇਅ ਪਾ ਕੇ ਦੇਖ ਲਈ ਵੀ ਆਹ ਇੱਦਾਂ ਕਰ ਜੂਗੀ, ਉਹ ਕਰ ਜੂਗੀ। ਐਕਸਪੈਰੀਮੈਂਟ ਕਰਦਿਆਂ ਨੂੰ ਆਪਾਂ ਨੂੰ ਜਦੋਂ ਦੀ ਹਰੀ ਕ੍ਰਾਂਤੀ ਆਈ ਆ, ਆਪਣੀਆਂ ਫਸਲਾਂ 'ਤੇ ਐਕਸਪੈਰੀਮੈਂਟ ਹੀ ਚੱਲ ਰਹੇ ਨੇ ਸਰਕਾਰਾਂ ਵੱਲੋਂ। ਇਸ ਕਰਕੇ ਕਿਸਾਨ ਭਰਾਵੋ, ਸਮੇਂ-ਸਮੇਂ 'ਤੇ ਫਸਲ ਡਿਮਾਂਡ ਕਰਦੀ ਆ ਤੱਤਾਂ ਦੀ। ਝੋਨਾ ਲਗਾਉਣ ਤੋਂ ਬਾਅਦ ਵੱਢਣ ਤੱਕ ਪਾਣੀ ਲਗਾਉਣ ਦਾ ਵੀ ਸਹੀ ਢੰਗ ਮੈਟਰ ਕਰਦਾ ਕਿ ਪਾਣੀ ਆਪਾਂ ਕਿਵੇਂ ਲਾਇਆ ਸੀ, ਯੂਰੀਆ ਆਪਾਂ ਕਿਵੇਂ ਪਾਇਆ ਸੀ, ਕਿੰਨਾ ਪਾਇਆ ਸੀ, ਕਿਹੜੇ ਕਿਹੜੇ ਦਿਨਾਂ ਦਾ ਗੈਪ ਰੱਖ ਕੇ ਪਾਇਆ ਸੀ। ਹੁਣ ਜਿਵੇਂ ਇੱਕ ਸੌ ਛੱਬੀ ਦੇ ਵਿੱਚ ਜਲਦੀ ਜਲਦੀ ਜਿਹੜਾ ਯੂਰੀਆ ਪੂਰਾ ਕਰ ਦਿੰਦੇ ਆ ਤੇ ਮਾਤਰਾ ਵੀ ਜ਼ਿਆਦਾ ਪਾ ਦਿੰਦੇ ਆ, ਤੇ ਫਿਰ ਉਹਦੇ ਵਿੱਚ ਜਿਹੜਾ ਆ ਆਪਾਂ ਦੇਖਿਆ ਪਿਛਲੀ ਵਾਰ ਕਿੰਨਾ ਰੋਗ ਆ ਗਿਆ ਸੀ, ਹਲਦੀ ਰੋਗ ਨੇ ਕਿੰਨਾ ਜ਼ਿਆਦਾ, ਉਹ ਕਿਉਂਕਿ ਗਰਮੈਸ਼ ਵੱਧ ਜਾਂਦੀ ਹੈ ਬੂਟੇ ਵਿੱਚ, ਗਰਮੈਸ਼ ਵਧਣੀ ਆ, ਹਵਾ ਨਹੀਂ ਲੱਗਣੀ, ਉੱਪਰੋਂ ਸੰਘਣੀ ਲਵਾਈ ਹੋਈ ਆ ਜ਼ਿਆਦਾ, ਤੇ ਉਹ ਫਿਰ ਇਹ ਪ੍ਰੋਬਲਮ ਸਮੱਸਿਆ ਆਮ ਹੋ ਜਾਂਦੀ ਹੈ।
ਦੂਜੀ ਗੱਲ, ਪਾਣੀ ਦੀ ਮਾਤਰਾ ਜਿਹੜੀ ਤੇ ਸਪਰੇਅ ਦੀ ਮਾਤਰਾ, ਰੇਹ ਦੀ ਮਾਤਰਾ, ਉਹ ਬਹੁਤ ਮੈਟਰ ਕਰਦੀ ਆ ਖੇਤ ਦੇ ਵਿੱਚ। ਹੁਣ ਖੇਤ ਨੂੰ NPK ਆ ਜਿਹੜਾ, ਉਹ ਕਾਫੀ ਫਾਇਦਾ ਕਰਦਾ। ਜਿਵੇਂ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਾ ਦਿੰਦੇ ਹਾਂ, ਜ਼ੀਰੋ ਬਵੰਜਾ ਚੌਂਤੀ ਪਾ ਦਿੰਦੇ ਹਾਂ, ਜਾਂ ਫਿਰ ਫੋਸਫੋਰਸ ਤੇ ਪੋਟਾਸ਼ ਦਾ ਜਿਹੜਾ ਮਿਕਸਚਰ ਆਉਂਦਾ ਉਹ ਵੀ ਆਪਾਂ ਪਾ ਦਿੰਦੇ ਹਾਂ। ਕਿਉਂਕਿ ਇਹ ਇੱਕ ਤਾਂ ਇਮਿਊਨਿਟੀ ਆ, ਜਿਹੜਾ ਬੂਝੇ ਦੀ ਇਮਿਊਨਿਟੀ ਆ, ਇੱਕ ਬੂਟੇ ਦੀ ਇਮਿਊਨਿਟੀ ਆ, ਉਹਨੂੰ ਬਹੁਤ ਜ਼ਿਆਦਾ ਸਟਰੋਂਗ ਕਰਦਾ, ਰੋਗਾਂ ਦੇ ਖਿਲਾਫ ਲੜਨ ਲਈ ਉਹਨੂੰ ਤਾਕਤਵਰ ਬਣਾਉਂਦਾ, ਤਾਕਤ ਦਿੰਦਾ ਬੂਟੇ ਨੂੰ, ਸਿੱਧੇ ਭਾਸ਼ਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ। ਤੇ ਜਿਹੜੀ ਆਪਾਂ ਇਸ ਤੋਂ ਪਹਿਲਾਂ ਗੱਲ ਕਰੀਏ ਵੀ ਤਾਪਮਾਨ ਦੇ ਪ੍ਰਭਾਵ ਤੋਂ ਜਿਹੜਾ ਆ ਫਸਲ ਨੂੰ ਉਹ ਬਚਾ ਕੇ ਰੱਖਦਾ, ਵੀ ਜਿਵੇਂ ਮੰਨ ਲਓ ਹੁਣ ਯੂਰੀਆ ਵੱਧ ਪਾਇਆ ਹੋਇਆ, ਹੁਣ ਵੱਧ ਪਾਇਆ ਹੋਇਆ ਉਹਦਾ ਤਾਪਮਾਨ ਜਿਹੜਾ ਹੈ ਖੇਤ ਦਾ ਉਹ ਆਮ ਨਾਲੋਂ ਵੱਧ ਹੈ, ਉਹਨੂੰ ਖੇਤ ਦੇ ਤਾਪਮਾਨ ਨੂੰ ਵੀ ਮੇਨਟੇਨ ਰੱਖਦਾ ਇਹ, ਉਹ 'ਚ ਮਦਦ ਕਰਦਾ। ਤੇ ਇਹ ਨਹੀਂ ਕਿ ਪ੍ਰੋ ਬਿਲਕੁਲ ਪ੍ਰੋਪਰ ਤੁਹਾਨੂੰ ਠੀਕ ਕਰ ਦੂਗਾ, ਉਹ ਆਪਣੀ ਗਲਤੀ ਕੀਤੀ ਹੋਈ ਦਾ ਆਪਾਂ ਨੂੰ ਜਿਹੜਾ ਵੱਧ ਯੂਰੀਆ ਦਾ ਨੁਕਸਾਨ ਵੀ ਹੋ ਸਕਦਾ ਆਪਾਂ ਨੂੰ। ਇਸ ਕਰਕੇ ਜੇ ਆਪਾਂ ਸਹੀ ਤਰੀਕੇ ਨਾਲ ਮਾਤਰਾ ਸਹੀ ਪਾਉਂਦੇ ਆਉਂਦੇ ਹਾਂ ਤੇ ਸਹੀ ਤਰੀਕੇ ਨਾਲ ਸਟੱਡੀ ਕਰਕੇ ਚੱਲਦੇ ਹਾਂ ਤਾਂ ਕੋਈ ਨੁਕਸਾਨ ਨਹੀਂ ਹੁੰਦਾ। ਕੁਦਰਤੀ ਤੌਰ 'ਤੇ ਕੋਈ ਹੋ ਜਾਵੇ ਉਹ ਗੱਲ ਵੱਖਰੀ ਆ, ਜਿਵੇਂ ਹੁਣ ਬੌਣੇ ਬੂਟਿਆਂ ਵਾਲਾ ਆ ਗਿਆ ਸੀ ਜਾਂ ਹੋਰ, ਉਹ ਨੈਚੁਰਲ ਆ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ ਸਪਰੇਅ ਵਾਈਜ਼ ਜਾਂ ਹੋਰ। ਤੇ ਬਾਕੀ ਜਿਹੜਾ ਝੋਨੇ ਦੇ ਬੂਟੇ ਦੇ ਵਿੱਚ ਫਲ ਦੀ ਗੱਲ ਕਰੀਏ ਜਾਂ ਫਿਰ ਬੂਟੇ ਵਿੱਚ ਗਿਰੀ ਪਟਾਰੇ ਦੀ ਗੱਲ ਕਰੀਏ, ਉਹ ਪੂਰਾ ਹੈਲਦੀ ਬਣਦਾ। ਜਿਵੇਂ ਹੁਣ ਦੋਧਾ ਆਊਗਾ ਬੂਝੇ ਵਿੱਚ, ਉਹਦੇ ਲਈ ਜਿਵੇਂ ਆਪਾਂ ਨੇ ਖੇਤ ਦੇ ਵਿੱਚ ਪਹਿਲਾਂ ਪੋਟਾਸ ਪਾਇਆ, ਕੋਈ ਪਹਿਲੇ ਰੇਹ ਨਾਲ ਸਲਫਰ ਪਾ ਦਿੰਦਾ, ਕੋਈ ਅੱਡ ਰੇਤੇ 'ਚ ਰਲਾ ਕੇ ਪੋਟਾਸ ਪਾ ਦਿੰਦਾ, ਤੇ ਫਿਰ ਆਪਾਂ ਜ਼ਿੰਕ ਪਾ ਦਿੰਦੇ ਹਾਂ, ਕੋਈ ਪਹਿਲੇ ਯੂਰੀਆ ਨਾਲ ਜ਼ਿੰਕ ਪਾਉਂਦਾ। ਤੇ ਜਿਵੇਂ ਆਪਾਂ ਉਹ ਤਿੰਨੇ ਤਿੰਨ ਰੇਹਾਂ ਦੇ ਵਿੱਚ ਪੂਰੇ ਕਰ ਦਿੰਦੇ ਹਾਂ ਯੂਰੀਆ ਦੇ ਨਾਲ, ਪੋਟਾਸ ਹੋ ਗਿਆ, ਸਲਫਰ ਹੋ ਗਿਆ, ਜ਼ਿੰਕ ਹੋ ਗਿਆ, ਉਹ ਸਮੇਂ ਸਿਰ ਜਦੋਂ ਆਪਾਂ ਪਾਉਂਦੇ ਹਾਂ ਤਾਂ ਐਵੇਂ ਹੀ ਜਿਹੜਾ NPK ਆ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਖੇਤ ਦੇ ਵਿੱਚ। ਤੇ ਉਹ ਆਪਾਂ ਨੇ ਦੇਖ ਲੈਣਾ, ਜਿਵੇਂ ਹੁਣ ਵੈਦਰ 'ਚ ਸਹੀ ਚੱਲ ਰਿਹਾ ਹਾਲੇ, ਕੋਈ ਇੰਨੀ ਜ਼ਿਆਦਾ ਜ਼ਰੂਰਤ ਹੈ ਨਹੀਂ, ਹਜੇ ਆਪਾਂ ਗੈਪ ਪਾ ਸਕਦੇ ਹਾਂ। ਤੇ ਪਰ ਸਮਾਂ ਸਮਾਂ ਆਪਾਂ ਲੰਘਾ ਵੀ ਨਹੀਂ ਸਕਦੇ, ਜਦੋਂ ਸਪਰੇਅ ਕਰਤੀ ਤੇ ਫਿਰ ਉਸ ਤੋਂ ਬਾਅਦ ਆਪਾਂ ਨੇ NPK ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਆ ਖੇਤ ਦੇ ਵਿੱਚ। ਹੁਣ ਕਈ ਕਿਸਾਨ ਵੀਰ ਪਤਾ ਕੀ ਕਰਦੇ ਆ, ਜਿਹੜਾ ਘੋਲ ਆ ਨਾ, ਉਹ ਘੋਲ ਜਿਵੇਂ ਹੁਣ ਪਹਿਲਾਂ ਦਵਾਈ ਪਾ ਲਈ, ਕੋਈ ਵੀ ਦਵਾਈ ਪਾ ਲਈ ਮੰਨ ਲਓ ਆਪਾਂ ਉਹਦੇ ਵਿੱਚ ਬਾਲਟੀ 'ਚ, ਫਿਰ ਉੱਪਰ ਜੀ ਪਾਣੀ ਪਾ ਤਾ, ਫਿਰ ਉਹਦੇ ਵਿੱਚ ਹੀ ਹੋਰ ਦਵਾਈ ਪਾਤੀ, ਫਿਰ ਉਹਦੇ ਵਿੱਚ ਕੋਈ ਫੰਗੀਸਾਈਡ ਪਾਤੀ, ਉਹ ਤਿੰਨ ਚਾਰ ਦਵਾਈਆਂ ਨੂੰ ਇਕੱਠੀਆਂ ਕਰ ਦਿੰਦੇ ਆ ਇੱਕ ਬਾਲਟੀ ਵਿੱਚ ਹੀ। ਐਵੇਂ ਨਾ ਕਰਿਆ ਕਰੋ। ਹਰ ਵਾਰ ਆਪਾਂ ਇਹੀ ਆ ਵੀ ਜਿਵੇਂ ਮੰਨ ਲਓ ਤਿੰਨ ਬਰਤਨ ਲੈ ਲਏ, ਜੇ ਇਕੱਠੀਆਂ ਕਰਨੀਆਂ, ਵੈਸੇ ਤਾਂ ਮੈਂ ਇਹੀ ਕਹਿਣਾ ਵੀ ਆਪਾਂ ਅਲੱਗ-ਅਲੱਗ ਕਰੀਏ, ਪਰ ਚਲੋ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ। ਪਹਿਲਾਂ ਤੁਸੀਂ ਕੀ ਕਰੋ, ਜਿਵੇਂ ਹੁਣ ਜ਼ਿੰਕ ਦੀ ਆ, ਜ਼ਿੰਕ ਦੀ ਸਪਰੇਅ ਆਪਾਂ ਆਪ ਕਰ ਸਕਦੇ ਹਾਂ, ਇਹ 'ਚ ਕੀ ਮਸਲਾ। ਚਲੋ ਜੇ ਕਈ ਦਾ ਰਕਬਾ ਵੱਡਾ ਹੋਰ ਆ ਉਹ ਗੱਲ ਵੱਖਰੀ ਆ, ਕਿਸੇ ਕੋਲ ਬੰਦਾ ਰੱਖਿਆ ਹੋਇਆ ਉਹ ਗੱਲ ਵੱਖਰੀ ਆ। ਪਰ ਤੁਸੀਂ ਕੀ ਕਰੋ, ਜਿਵੇਂ ਹੁਣ NPK ਆ, ਇਹਨੂੰ ਇੱਕ ਬਰਤਨ ਵਿੱਚ ਪਾਓ ਤੇ ਦੂਜੇ ਨੂੰ ਉਹ ਉਹਨੂੰ ਫੰਗੀਸਾਈਡ ਵਾਲਾ ਹੋ ਗਿਆ, ਹੋਰ ਹੋ ਗਿਆ, ਤੇ ਉਹਨੂੰ ਕਿਸੇ ਹੋਰ ਬਰਤਨ ਵਿੱਚ ਪਾ ਲਓ ਜੇ ਕਰਨੀ ਆ ਤਿੰਨ। ਵੈਸੇ ਤਾਂ ਹੁਣ ਜਿਵੇਂ ਮੰਨ ਲਓ ਇੱਕ ਸਪਰੇਅ ਇੱਕ ਸਮੇਂ ਹੀ ਆ, ਅਤੇ ਉਹਨੂੰ ਪਾ ਕੇ ਉਹਦੇ 'ਚ ਜਿਵੇਂ ਮੰਨ ਲਓ ਤੁਸੀਂ ਕੁਛ ਮਾਤਰਾ, ਜਿੰਨੀ ਮਾਤਰਾ ਪਾਣੀ ਦੀ ਪਾਤੀ, ਜਿਵੇਂ ਹੁਣ ਸਾਰੀ ਦਵਾਈ ਪਾਤੀ ਆਪਾਂ, ਉਹ ਦਵਾਈ ਨੂੰ ਆਪਾਂ ਨੇ ਇੱਕ ਕਿੱਲੇ ਵਿੱਚ ਘੱਟੋ ਘੱਟ ਸੌ ਡੇਢ ਸੌ ਲੀਟਰ ਨੂੰ ਆਪਾਂ ਛਿੜਕਣਾ। ਹੁਣ ਉਹਦੇ 'ਚ ਆਪਾਂ ਦਵਾਈ ਦੇ ਵਿੱਚ ਉਹਦੇ 'ਚੋਂ ਪਹਿਲਾਂ ਪਾਣੀ ਪਾਇਆ, ਪਾਣੀ ਦੇ ਵਿੱਚ ਦਵਾਈ ਪਾਈ, ਘੋਲ ਬਣਾ ਲਿਆ, ਲੱਕੜ ਦੇ ਨਾਲ ਹਿਲਾਤਾ। ਫਿਰ ਉਸ ਤੋਂ ਬਾਅਦ ਦੂਜੀ ਬਾਲਟੀ ਦੇ ਵਿੱਚ ਦੂਜੀ, ਤੀਜੀ, ਉਹਦੇ ਵਿੱਚੋਂ ਥੋੜ੍ਹੀ ਥੋੜ੍ਹੀ ਮਾਤਰਾ ਪਾਣੀ ਪਾ ਕੇ ਢੋਲੀ ਦੇ ਵਿੱਚ ਫੇਰ ਪਾਓ। ਇਹ ਨਹੀਂ ਕਿ ਉਹ ਫਿਰ ਥੱਲੇ ਰਹਿ ਜਾਂਦਾ, ਹੋਰ ਹੋ ਜਾਂਦਾ, ਜੰਮ ਜਾਂਦਾ, ਇਹ ਹੋ ਜਾਂਦਾ। ਅਤੇ ਉਹ ਤਾਂ ਕਰਕੇ ਜਿਹੜਾ ਅਸਰ ਫਿਰ ਜਿਹੜਾ ਘੋਲ ਬਣ ਕੇ ਜਦੋਂ ਪੂਰੇ ਤਰੀਕੇ ਦੇ ਨਾਲ ਵੱਧ ਮਾਤਰਾ ਦੇ ਵਿੱਚ ਥੋੜ੍ਹੀ ਦਵਾਈ ਪਊਗੀ ਤਾਂ ਉਹ ਪਾਣੀ ਦਾ ਤਾਪਮਾਨ ਵੀ ਮੇਨਟੇਨ ਰੱਖਦੀ ਹੈ, ਅਤੇ ਜਦੋਂ ਫਿਰ ਉਹ ਪੱਤਿਆਂ ਦੇ ਉੱਤੇ ਸਪਰੇਅ ਪੈਂਦੀ ਹੈ ਤਾਂ ਘੁਲ ਕੇ ਮਿਕਸਚਰ ਚੰਗੀ ਤਰ੍ਹਾਂ ਬਣ ਕੇ ਪੈਂਦੀ ਆ। ਇਸ ਕਰਕੇ ਛੋਟੀਆਂ ਛੋਟੀਆਂ ਗੱਲਾਂ ਨੇ, ਵੈਸੇ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਨੇ ਇਹ ਗੱਲਾਂ, ਪਰ ਕਈ ਕਿਸਾਨ ਵੀਰ ਮੈਂ ਦੇਖਿਆ ਖੁਦ ਪੈਕਟ ਖੋਲ੍ਹਿਆ, ਪੈਕਟ ਸਿੱਟਤਾ, ਉਦੋਂ ਬਾਅਦ ਉੱਪਰ ਜੀ ਪਾਣੀ ਪਾਤਾ। ਐਵੇਂ ਨਾ ਕਰੋ, ਜਾਂ ਫਿਰ ਉਹਦੇ 'ਚ ਇਕੱਠਾ ਹੀ ਪਹਿਲਾਂ ਹੀ ਪਾ ਕੇ ਦਵਾਈਆਂ ਮਿਕਸਚਰ ਦੇ ਵਿੱਚ ਅਤੇ ਉਦੋਂ ਬਾਅਦ ਇਕੱਠਾ ਪਾਣੀ ਦੇ ਵਿੱਚ ਪਾ ਦਿੰਦੇ ਆ। ਐਵੇਂ ਨਹੀਂ ਕਰਨਾ, ਅਲੱਗ-ਅਲੱਗ ਘੋਲ ਬਣਾ ਕੇ ਉਹਦੇ 'ਚ ਪਾਓ, ਕਿਉਂਕਿ ਜਿਹੜਾ ਆਪਾਂ ਇਕੱਠਾ ਪਾ ਦਿੰਦੇ ਹਾਂ, ਇਕੱਠੇ ਦੇ ਨਾਲ ਪੀ ਐਚ ਲੈਵਲ ਵੀ ਡਾਊਨ ਆਉਂਦਾ ਅਤੇ ਜਿਹੜਾ ਤਾਪਮਾਨ ਆ, ਤਾਪਮਾਨ ਇੱਕਦਮ ਜਿਹੜਾ ਉਹਦੇ 'ਤੇ ਅਸਰ ਪੈਂਦਾ ਖੇਤ ਦੇ ਤਾਪਮਾਨ ਦੇ ਉੱਤੇ। ਪਾਣੀ ਦੀ ਮਾਤਰਾ ਜਿੰਨੀ ਸਪਰੇਅ ਦੇ ਉੱਤੇ, ਜਦੋਂ ਆਪਾਂ ਸਪਰੇਅ ਲਿਆਉਂਦੇ ਹਾਂ ਕੋਈ ਵੀ ਜਾਂ ਫਿਰ ਕੋ ਕੋਈ ਵੀ ਕੁਛ ਆਪਾਂ ਦਾਣੇਦਾਰ ਲਿਆਂਦੀ, ਹੋਰ ਲਿਆਂਦਾ, ਉਹਦੇ 'ਚ ਆਪਾਂ ਨੂੰ ਮਾਤਰਾ ਉਹਨਾਂ ਨੇ ਦਿੱਤੀ ਹੁੰਦੀ ਹੈ ਕੰਪਨੀਆਂ ਨੇ ਵੀ ਇੰਨੀ ਮਾਤਰਾ ਦੇ ਵਿੱਚ, ਵੀ ਦਸ ਲੀਟਰ ਦੇ ਵਿੱਚ ਇੰਨੇ ਐਮ ਐਲ ਪਾਓ, ਸੌ ਲੀਟਰ ਦੇ ਵਿੱਚ ਇੰਨੀ ਹੋਣੀ ਚਾਹੀਦੀ, ਇੱਕ ਕਿੱਲੇ ਵਿੱਚ ਇੰਨੀ ਹੋਣੀ ਚਾਹੀਦੀ, ਉਨੀ ਮਾਤਰਾ ਹੀ ਪਾਓ। ਆਪਦਾ ਦਿਮਾਗ ਛੱਡ ਦਿਆ ਕਰੋ, ਆਪਦਾ ਦਿਮਾਗ ਐਕਸਪੈਰੀਮੈਂਟ ਨਾ ਲਾਇਆ ਕਰੋ, ਕਿਉਂਕਿ ਭਈਏ ਆਉਂਦੇ ਆ, ਭਈਏ ਆਪਾਂ ਨੂੰ ਕਹਿ ਦਿੰਦੇ ਆ ਸਰਦਾਰ ਜੀ ਆਹ ਢੋਲੀ ਵੱਧ ਪਊ, ਆਪਾਂ ਕਹਿੰਦੇ ਹਾਂ ਹਾਂ। ਇਹ ਕੰਮ ਨਹੀਂ ਕਰਨਾ, ਜਿੰਨਾ ਦਿੱਤਾ ਹੋਇਆ ਉਹਦੇ ਤਰੀਕੇ ਦੇ ਨਾਲ ਹੀ ਆਪਾਂ ਚੱਲਣਾ। ਉਹਦੇ ਨਾਲ ਕੀ ਹੁੰਦਾ, ਜੇ ਆਪਣੇ ਖੇਤ ਨੂੰ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਊਗਾ ਤਾਂ ਆਪਾਂ ਨੂੰ ਨੁਕਸਾਨ ਨਹੀਂ ਹੋਊਗਾ। ਹੁਣ ਕਈ ਕਿਸਾਨ ਵੀਰ ਕੀ ਕਰਦੇ, ਪਾਣੀ ਦੀ ਮਾਤਰਾ ਉਹ ਕਰ ਦਿੰਦੇ ਅਤੇ ਦਵਾਈ ਦੀ ਮਾਤਰਾ ਵੱਧ ਜਾਂਦੀ ਹੈ, ਅਤੇ ਉਹਦੇ ਨਾਲ ਉੱਪਰੋਂ ਜਿਹੜੇ ਪੱਤੇ ਆ ਉਹ ਦੇਖ ਆਪਾਂ ਜਿਵੇਂ ਜਰ ਜਰ ਟਾਈਪ ਹੋ ਜਾਂਦੇ ਆ, ਉੱਪਰੋਂ ਸੜ ਜਾਂਦੇ ਆ। ਉਹ ਕੰਮ ਨਹੀਂ ਆਪਾਂ ਕਰਨਾ। ਪਾਣੀ ਦੀ ਮਾਤਰਾ ਸਹੀ ਹੋਊਗੀ ਤਾਂ ਖੇਤ ਨੂੰ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ ਹੋਣਾ ਚਾਹੀਦਾ। ਫਿਰ ਕਈ ਸਾਨੂੰ ਤਾਂ ਦੁਪਹਿਰੀ ਭਈਏ ਮਿਲੇ, ਸਾਨੂੰ ਤਾਂ ਦੁਪਹਿਰੀ ਬੰਦੇ ਮਿਲੇ ਸਪਰੇਅ ਕਰਨ ਵਾਲੇ, ਅਸੀਂ ਤਾਂ ਦੁਪਹਿਰੀ ਕਰ ਦੇਣਾ, ਉਹ ਫਲਾਨੇ ਦੇ ਆਏ ਆ, ਸਾਡੇ ਕੋਲੇ ਟਾਈਮ ਹੋਣਾ ਜੀ ਹੁਣ ਕਰ ਦਿੰਦੇ। ਇਹ ਕੰਮ ਨਹੀਂ ਕਰਨਾ। ਦੋ ਦਿਨ ਚਾਰ ਦਿਨ ਲੇਟ ਕਰ ਦਿਉ, ਪੰਜ ਦਿਨ ਲੇਟ ਕਰ ਦਿਉ ਸਪਰੇਅ, ਪਰ ਸ਼ਾਮ ਦੇ ਸਮੇਂ ਚਾਰ ਵਜੇ ਤੋਂ ਬਾਅਦ ਹੀ ਸਪਰੇਅ ਕਰੋ ਜੇਕਰ ਤੁਸੀਂ ਰਿਜ਼ਲਟ ਦੁੱਗਣਾ ਤਿੱਗਣਾ ਲੈਣਾ, ਮਤਲਬ ਸਹੀ ਰਿਜ਼ਲਟ ਹੀ ਮਿਲ ਜੇ। ਆਪਾਂ ਦੁੱਗਣਾ ਤਿੱਗਣਾ ਵੀ ਨਹੀਂ ਕਹਿੰਦੇ, ਆਪਾਂ ਨੂੰ ਜਿਹੜੇ ਪਰਪਜ਼ ਲਈ ਆਪਾਂ ਨੇ ਸਪਰੇਅ ਕਰੀ ਆ ਉਹ ਉਹਦੀ ਇਮਿਊਨਿਟੀ ਵਧਾਉਣ ਲਈ ਕੀਤੀ ਆ, ਖੇਤ ਦਾ ਤਾਪਮਾਨ ਸਹੀ ਕਰਨ ਦੇ ਲਈ ਕੀਤੀ ਆ, ਉਹਨੂੰ ਤਾਕਤ ਦੇਣ ਦੇ ਲਈ ਕੀਤੀ ਆ, ਉਹੀ ਅਸਰ ਉਹਨੂੰ ਮਿਲ ਜਾਵੇ, ਇਹੀ ਆਪਾਂ ਤਾਂ ਚਾਹੁੰਦੇ ਹਾਂ। ਵੀ ਇਹ ਨਹੀਂ ਆਪਾਂ ਕਹਿੰਦੇ ਵੀ ਉਹ ਜੇ ਜੇ ਉਹਦਾ ਕੋਈ ਅਠੱਤੀ ਕਿਲੋ, ਕੋਈ ਪੈਂਤੀ ਚਾਲੀ ਕਿਲੋ ਉਹਦਾ ਝਾੜ ਆ ਤਾਂ ਕੁ ਕੁਆਂਟਲ ਝਾੜ ਆ ਤਾਂ ਆਪਾਂ ਆਪਾਂ ਨੂੰ ਉਹ ਕੋਈ ਪੰਜਾਹ ਹੋ ਜਾਊਗਾ। ਇਹ ਤਾਂ ਚਮਤਕਾਰ ਤਾਂ ਨਹੀਂ ਹੋਣ ਲੱਗਿਆ। ਜਿਹੜੇ ਪਰਪਜ਼ ਲਈ, ਮਾਧਿਅਮ ਲਈ ਅਸੀਂ ਉਹਦੇ ਵਿੱਚ ਤੱਤ ਦਿੱਤੇ ਆ, ਜਿਹੜੇ ਉਹਨੂੰ ਆਪਾਂ ਨੇ ਖੁਰਾਕ ਦਿੱਤੀ, ਉਹ ਖੁਰਾਕ ਸਹੀ ਲੱਗ ਜਾਵੇ।
ਹੁਣ ਸੱਠ ਪੈਂਹਠ ਦਿਨਾਂ ਦਾ ਹੋ ਗਿਆ, ਹੁਣ ਖੇਤ ਵਿੱਚ ਗੇੜਾ ਰੱਖੋ, ਉਹਨੂੰ ਹਵਾ ਲੱਗਣ ਤੋਂ ਪਹਿਲਾਂ ਉਹਨੂੰ ਵੀ ਰਿਲੈਕਸ ਦਿਓ, ਰਿਲੈਕਸੇਸ਼ਨ ਹੋਣੀ ਚਾਹੀਦੀ ਹੈ ਬੂਟਿਆਂ ਨੂੰ। ਦੇਖੋ ਫਸਲਾਂ ਕਿਵੇਂ ਹੱਸ ਰਹੀਆਂ ਨੇ, ਖੁਸ਼ ਨੇ ਫਸਲਾਂ, ਵੈਦਰ ਬਹੁਤ ਵਧੀਆ ਹੋਇਆ ਹੋਇਆ, ਠੀਕ ਹੈ। ਅਤੇ ਜਿਨ੍ਹਾਂ ਨੇ ਯੂਰੀਆ ਜ਼ਿਆਦਾ ਨਹੀਂ ਪਾਇਆ ਉਹਨਾਂ ਦੇ ਖੇਤ ਦਾ ਤਾਪਮਾਨ ਵੀ ਪੂਰਾ ਵਧੀਆ ਹੋਇਆ ਹੋਇਆ, ਕੋਈ ਬਿਮਾਰੀ ਨਹੀਂ, ਕੁਛ ਨਹੀਂ, ਚੜ੍ਹਦੀ ਕਲਾ ਚੱਲ ਰਿਹਾ। ਅਤੇ ਪਾਣੀ ਮੋਟਰਾਂ ਛੱਡ ਕੇ ਸੌਂ ਨਾ ਜਾਇਆ ਕਰੋ, ਪਾਣੀ ਜਿਵੇਂ ਲੱਗ ਰਿਹਾ, ਪਾਣੀ ਜਿਵੇਂ ਚੱਲ ਰਿਹਾ, ਉਹਨੂੰ ਨੋਰਮਲ ਵੀ ਜਿੰਨਾ ਕੁ ਪਾਣੀ ਲਾਇਆ, ਥੋੜ੍ਹਾ ਥੋੜ੍ਹਾ ਪਾਣੀ ਲਾਇਆ, ਸਾਰੇ ਖੇਤ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਫੇਰਤਾ ਅਤੇ ਉਦੋਂ ਬਾਅਦ ਬੰਦ ਕਰਤਾ, ਨਾਲ ਹਵਾ ਲਵਾਈ। ਬੂਝਿਆਂ 'ਚ ਜਿੰਨੀ ਹੁਣ ਹਵਾ ਫਿਰੂ ਖੇਤ ਦੇ ਵਿੱਚ, ਹਵਾ ਕ੍ਰੋਸ ਹੋਊਗੀ, ਓਨਾ ਆਪਣੀ ਫਸਲ ਨੂੰ ਫਾਇਦਾ ਹੋਣਾ। ਹਵਾ ਲਵਾ ਲਵਾ ਕੇ ਪਾਣੀ ਲਾਓ ਅਤੇ ਪਾਣੀ ਨੂੰ ਸੁਕਾਓ, ਹਲੇ ਹਵਾ ਲੱਗਣ ਦਿਓ ਖੇਤ ਨੂੰ, ਜਿੰਨੀ ਹਵਾ ਲੱਗੂਗੀ ਹੁਣ, ਕਿਉਂਕਿ ਕੁਛ ਤੱਤ ਕੁਛ ਚੀਜ਼ਾਂ ਹਵਾ ਵੀ ਕ੍ਰੋਸ ਹੋਣੀਆਂ ਚਾਹੀਦੀਆਂ ਨੇ। ਉੱਧਰ ਆਪਾਂ ਪਾਣੀ ਲਾਇਆ ਹੁੰਦਾ ਹੇਠਾਂ ਅਤੇ ਉਹ ਜਿਹੜੀ ਨਮੀ ਬਣ ਜਾਂਦੀ ਆ ਬਹੁਤ ਜ਼ਿਆਦਾ ਅਤੇ ਉਹਦੇ ਨਾਲ ਫਿਰ ਦਿੱਕਤ ਆ ਜਾਂਦੀ ਆ। ਬਸ ਖੇਤ ਦੇ ਵਿੱਚ ਹੁਣ ਥੋੜ੍ਹਾ ਥੋੜ੍ਹਾ ਗੇੜਾ ਰੱਖੋ ਅਤੇ ਜਿਵੇਂ ਹੀ ਸਮਾਂ ਤੁਹਾਨੂੰ ਲੱਗਦਾ ਹੁਣ ਵੀ ਸਾਡੀ ਫਸਲ ਦੇ ਇੰਨੇ ਦਿਨ ਹੋ ਗਏ ਤਾਂ ਆਪਾਂ ਜਿਹੜਾ ਸਪਰੇਅ, ਹਲੇ ਤਾਂ ਸਮਾਂ ਕੁਛ ਕੁਛ ਹੈ ਅਤੇ ਆਪਾਂ ਥੋੜ੍ਹੇ ਦਿਨਾਂ ਤੱਕ ਦੇਖਿਓ, ਹਫ਼ਤੇ ਤੱਕ, ਵੈਸੇ ਤਾਂ ਸ਼ੁਰੂ ਹੋ ਹੀ ਚੁੱਕਿਆ ਸਪਰੇਹਾਂ ਦਾ ਦੌਰ, ਅਤੇ ਹਫ਼ਤੇ ਤੱਕ, ਦਸ ਦਿਨਾਂ ਤੱਕ ਜਿਹੜਾ ਉਹ ਹੌਲੀ ਹੌਲੀ ਪਹਿਲੀ ਸਪਰੇਅ, ਫਿਰ ਕੁਛ ਗੈਪ ਪਾ ਕੇ ਦੂਜੀ, ਇੱਦਾਂ ਹੌਲੀ ਹੌਲੀ ਕਰਕੇ ਜਿਹੜਾ ਸਿਸਟਮੈਟਿਕਲੀ ਆਪਾਂ ਕੰਮ ਕਰਾਂਗੇ, ਜਿਹਦੇ ਨਾਲ ਖੇਤ ਨੂੰ ਕੋਈ ਨੁਕਸਾਨ ਨਾ ਹੋਵੇ, ਫਾਇਦਾ ਹੋਵੇ, ਆਪਣੇ ਝਾੜ 'ਤੇ ਵੀ ਵਾਧਾ ਹੋਵੇ, ਫਸਲ ਨੂੰ ਵੀ ਫਾਇਦਾ ਹੋਵੇ। ਇਹਦੇ ਨਾਲ ਝਾੜ ਦੇ ਉੱਤੇ ਅਸਰ ਪੈਂਦਾ, ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪੈਂਦਾ, ਕਿਉਂਕਿ ਬੂਟੇ 'ਚ ਮੰਨ ਲਓ ਕੋਈ ਸਮੱਸਿਆ ਕਿ ਉਹਨੂੰ ਦਸ ਪੰਦਰਾਂ ਦਿਨ ਵਿਚਾਰੇ ਨੂੰ ਆਪਣੇ ਆਪ ਨੂੰ ਸੈੱਟ ਕਰਨ ਨੂੰ ਲੱਗ ਜਾਂਦੇ ਆ ਕੁਛ। ਆਪਾਂ ਸਪਰੇਅ, ਫਿਰ ਇੱਕ ਸਪਰੇਅ ਕਰੀ, ਉਹਨੇ ਗਲਤ ਅਸਰ ਕਰਤਾ, ਫਿਰ ਦੂਜੀ ਉਹਦੇ 'ਤੇ ਕਰਤੀ, ਫਿਰ ਉਹ ਉਹਨੂੰ, ਇਸ ਕਰਕੇ ਆਪਣੀ ਝਾੜ 'ਤੇ ਅਸਰ ਪੈ ਜਾਂਦਾ, ਕੁੱਲ ਮਿਲਾ ਕੇ ਆਪਾਂ ਨੂੰ ਨੁਕਸਾਨ ਹੋ ਜਾਂਦਾ। ਗਲਤ ਸਟੈਪ ਨਹੀਂ ਲੈਣਾ, ਆਰਾਮ ਨਾਲ ਹਜੇ ਹਵਾ ਲੱਗਣ ਦਿਓ ਆਰਾਮ ਨਾਲ, ਫਿਰ ਜਦੋਂ ਸਪਰੇਅ ਕਰਨੀ ਹੈ ਤਾਂ ਹੋਰ ਕਰਨਾ ਆਪਾਂ। ਇਹ ਤੁਸੀਂ ਐਨ ਪੀ ਕੇ ਜਿਹੜਾ ਇਹ ਆਪਾਂ ਨੂੰ ਕਿੰਨਾ ਖੇਤ ਨੂੰ ਫਾਇਦਾ ਦਿੰਦਾ, ਉਹ ਆਪਾਂ ਗੱਲ ਕਰ ਹੀ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।